ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! excise ਵਿਭਾਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! excise ਵਿਭਾਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਡੀਐਮ ਫਿਲੌਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਦਾ ਠੇਕਾ ਦਾ ਕਾਫੀ ਚਿਰ ਤੋਂ ਖੁੱਲਿਆ ਸੀ ਜੀ। ਪਹਿਲਾਂ ਇਹ ਆਬਾਦੀ ਤੋਂ ਬਾਹਰ ਸੀ, ਹੁਣ ਇਹ ਆਬਾਦੀ 'ਚ ਆ ਗਿਆ। ਕੁੜੀਆਂ ਜਾਂਦੀਆਂ ਸਕੂਲਾਂ ਨੂੰ, ਠੀਕ ਆ। ਪਿੱਛੇ ਸ਼ਨੀ ਮੰਦਿਰ ਵਾ, ਇੱਥੇ ਸ਼ਰਾਬੀ ਸ਼ਰਾਬ ਪੀ ਕੇ ਖੱਪਖਾਨਾ ਕਰਦੇ, ਕੰਧਾਂ ਨਾਲ ਪਿਸ਼ਾਬ ਕਰਦੇ ਆ, ਠੀਕ ਆ ਜੀ। ਇਹ ਬਹੁਤ ਮਾੜੀ ਗੱਲ ਆ ਉਹਨਾਂ ਲਈ, ਠੀਕ ਆ ਜੀ। ਅਸੀਂ ਠੇਕਾ ਇੱਥੋਂ ਚੁਕਾਉਣਾ ਚਾਹੁੰਦੇ ਆ। ਉੱਦਾਂ ਮੈਂ ਵਿਰੋਧ ਨਹੀਂ ਕਰਦਾ, ਹੋਰ ਪਾਸੇ ਲੈ ਜਾਣ ਇੱਥੋਂ।
ਤੁਸੀਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਵੀ ਇਹ ਠੇਕਾ ਇੱਥੋਂ ਬੰਦ ਕੀਤਾ ਜਾਵੇ?
ਹਾਂਜੀ, ਡੀਸੀ ਸਾਹਿਬ ਦੇ ਲਿਖ ਕੇ ਦਿੱਤਾ ਸੀ।
ਜਿਹਨਾਂ ਠੇਕਾ ਹੈ, ਠੇਕੇਦਾਰਾਂ ਨਾਲ ਤੇ ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ?
ਹਾਂਜੀ, ਹਾਂਜੀ, ਮਿਲੇ ਆ। ਉਹ 15 ਦਿਨ ਦਾ ਟਾਈਮ ਦੇ ਦਿੰਦੇ, 10 ਦਿਨ ਦਾ ਦੇ ਦਿੰਦੇ ਆ। ਡੇਢ ਮਹੀਨਾ ਹੋ ਗਿਆ ਸਾਨੂੰ ਇੱਦਾਂ ਹੀ। ਮੈਂ ਪੰਚਾਇਤ ਨੂੰ ਖੁਦ ਨਾਲ ਲੈ ਕੇ ਵੀ ਗਿਆ, ਠੇਕੇਦਾਰ ਸਾਹਿਬ ਵੀ ਆਏ ਸੀ ਮੇਰੇ ਕੋਲ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ ਹੁਣ?
ਮੰਗ ਇਹੀ ਹੈ ਵੀ ਠੇਕਾ ਚੱਕਿਆ ਜਾਵੇ ਜੀ ਇੱਥੋਂ। ਅਸੀਂ ਡੀਸੀ ਸਾਹਿਬ ਦੇ ਲਿਖ ਕੇ ਵੀ ਦਿੱਤੀਆਂ ਐਪਲੀਕੇਸ਼ਨਾਂ, ਆ ਮੋਹਰਾਂ ਲੱਗੀਆਂ ਉੱਤੇ ਪੰਚਾਇਤ ਦੀਆਂ ਬਕਾਇਦਾ। ਇਹ ਸਾਡੇ ਸਰਪੰਚ ਦਿਆਲਪੁਰ ਤੋਂ ਜੀ, ਮੈਂ ਸੇਲਕੀਆਣੇ ਤੋਂ।
ਜਦੋਂ ਅਸੀਂ ਇੰਨੇ ਵਾਰੀ ਗਏ ਆ, ਪਹਿਲੀ ਤਾਂ ਗੱਲ ਸਾਡਾ ਸਾਰਾ ਦਬਾ ਰੱਖਿਆ। ਉਹ ਜਿਹੜੇ ਕਾਗਜ਼ ਆ ਵੀ ਕਾਗਜ਼ ਆ, ਇਹ ਕਹਿੰਦੇ ਸਾਡੇ ਕੋਲ ਨੰਬਰ ਹੀ ਨਹੀਂ ਆਇਆ ਇੱਥੇ ਫਿਲੌਰ ਵਾਲੇ ਕਹਿਣ ਲੱਗੇ, ਪ੍ਰਸ਼ਾਸਨ ਜਿਹੜਾ ਉਹ। ਫੇਰ ਅਸੀਂ ਉਹਨਾਂ ਨੂੰ ਫੇਰ ਦੁਬਾਰਾ ਗਏ, ਸਾਡੇ ਤਕਰੀਬਨ ਤਿੰਨ ਚਾਰ ਗੇੜੇ ਉੱਥੇ ਲੱਗ ਗਏ। ਫਿਰ ਉੱਥੋਂ ਅਸੀਂ ਫੇਰ ਦੁਬਾਰਾ ਨੰਬਰ ਕਢਾਇਆ, ਫੇਰ ਕਹਿੰਦੇ ਜੀ ਸਾਡੇ ਕੋਲ ਚਿੱਠੀ ਆਈ ਹੋਈ ਆ। ਪਹਿਲੀ ਤਾਂ ਗੱਲ ਇਹ ਹੈ ਵੀ ਇੰਨਾ ਚਿਰ ਚਿੱਠੀ ਜਿਹੜੀ ਇੱਥੇ ਦਬਾ ਰੱਖੀ ਆ, ਇਹਦਾ ਕੀ ਕਾਰਨ ਹੈ? ਸਾਨੂੰ ਕਾਹਨੂੰ ਇਹ ਇੰਨਾ ਗੈਦੀ ਗੇੜ ਖਵਾਇਆ? ਹੁਣ ਜਿਹੜੀ ਗੱਲ ਹੈਗੀ ਆ ਵੀ ਅਸੀਂ ਠੇਕਾ ਜਿਹੜਾ ਆ, ਅਸੀਂ ਬੇਨਤੀ ਕੀਤੀ ਆ ਵੀ ਇੱਥੋਂ ਚੱਕ ਹੋ ਜਵੇ, ਜਿੱਥੇ ਮਰਜ਼ੀ ਪਿੰਡ ਦੇ ਬਾਹਰ ਲੈ ਜਾਣ। ਅਸੀਂ ਇਹ ਤੇ ਨਹੀਂ ਕਹਿੰਦੇ ਵੀ ਬੰਦ ਕਰੋ, ਇਹ ਲੈ ਜਾਣ ਇੱਥੋਂ। ਅੱਡੇ ਦੇ ਵਿੱਚ ਆ, ਇੱਧਰ ਸ਼ਨੀ ਮੰਦਿਰ ਆ, ਇੱਥੋਂ ਲੜਕੀਆਂ ਸਕੂਲ ਜਾਂਦੀਆਂ, ਇੱਧਰ ਆਬਾਦੀ ਆ, ਚਾਰੇ ਪਾਸੇ ਆਬਾਦੀ ਹੋ ਚੁੱਕੀ ਆ।
ਤੁਹਾਡਾ ਮੰਗ ਇਹ ਵੀ ਠੇਕਾ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਵੇ?
ਹਾਂਜੀ।
ਜੀ, ਮੈਂ ਸਰਪੰਚ ਦਿਆਲਪੁਰ ਤੋਂ ਜੀ। ਸਾਡੇ ਪਿੰਡ ਦੇ ਬੱਚੇ ਪੜ੍ਹਨ ਆਉਂਦੇ ਆ ਅੱਡੇ ਤੇ, ਤਾਂ ਉਹਨਾਂ ਨੂੰ ਸ਼ਾਮ ਨੂੰ, ਸਵੇਰ ਨੂੰ ਬਹੁਤ ਮੁਸ਼ਕਲ ਹੁੰਦੀ ਆ ਜਾਣ ਨੂੰ। ਤੇ ਜਦੋਂ ਵਾਪਸ ਸ਼ਾਮ ਨੂੰ ਇੱਥੇ ਇੰਨਾ ਰਸ਼ ਹੁੰਦਾ ਹੈ ਤੇ ਕਿ ਲੜਕੀਆਂ ਦਾ ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ। ਅਸੀਂ ਚਾਹੁੰਦੇ ਹਾਂ ਇਹ ਠੇਕਾ ਇੱਥੋਂ ਚੱਕ ਕੇ ਹਾਈਵੇ ਤੇ ਅੱਗੇ ਪਿੱਛੇ ਕਿਤੇ ਵੀ ਲੈ ਜਾਣ, ਨਾ ਅਸੀਂ ਦਿਆਲਪੁਰ ਵੱਲ ਜਾਣ ਦੇਣਾ ਤੇ ਨਾ ਅਸੀਂ ਇੱਥੇ ਰਹਿਣ ਦੇਣਾ ਹੈ। ਇਹੀ ਸਾਡੀ ਪ੍ਰਸ਼ਾਸਨ ਨੂੰ ਮੰਗ ਹੈ ਕਿ ਇੱਥੋਂ ਚੱਕ ਕੇ ਜਾਂ ਇੱਧਰ ਰੋਡ ਦੇ ਉੱਤੇ ਕਿਸੇ ਪਾਸੇ ਵੀ ਅੱਗੇ ਪਿੱਛੇ ਲੈ ਕੇ ਜਾ ਸਕਦੇ ਆ, ਆਬਾਦੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਇਹੀ ਸਾਡੀ ਅਪੀਲ ਹੈ।
ਇਹੀ ਆ ਜੀ, ਜੋ ਬਾਕੀ ਸਰਪੰਚ ਸਾਹਿਬ ਨੇ ਕਿਹਾ ਆ ਕਿ ਇੱਥੋਂ ਲੜਕੀਆਂ ਜਿਹੜੀਆਂ ਆ, ਮੰਨ ਲਓ ਬਾਕੀ ਪਿੰਡਾਂ ਦੀਆਂ ਵੀ ਸਕੂਲਾਂ ਨੂੰ ਜਾਂਦੀਆਂ ਜਾਂ ਹੋਰ ਵੀ ਚੜ੍ਹਦੇ ਆ, ਜਦੋਂ ਲੰਘਦੇ ਆ ਤਾਂ ਇੱਥੋਂ ਕੋਈ ਵਾਸ਼ਰੂਮ ਜਿਹੜਾ ਕੰਧਾਂ ਦੇ ਨਾਲ ਹੀ ਕਰੀ ਜਾਂਦੇ, ਕੋਈ ਇੱਥੇ ਲਿਟਿਆ ਪਿਆ, ਇੱਥੇ ਦਿੱਕਤ ਆਉਂਦੀ ਆ ਜੀ।
ਸਾਨੂੰ ਤਾਂ ਇਹ ਪਤਾ ਲੱਗਾ ਵੀ ਜਦੋਂ ਕੋਈ ਲੜਕੀਆਂ ਲੰਘਦੀਆਂ ਤੇ ਸ਼ਰਾਬੀ ਗਾਲੀ ਗਲੋਚ ਵੀ ਬਹੁਤ ਕਰਦੇ।
ਬਿਲਕੁਲ ਜੀ, ਬਿਲਕੁਲ।
ਇਕੱਠੀਆਂ ਹੋਈਆਂ ਕੋਈ ਠੇਕੇ ਦੇ ਤੇ ਕੀ ਕਹਿਣਾ, ਲੋਕੀ ਤਾਂ ਇੱਥੇ ਉਦਾਂ ਨਹੀਂ ਹੋ, ਤੁਸੀਂ ਕੀ ਕਹਿਣਾ ਇੱਥੇ?
ਅਸੀਂ ਠੇਕਾ ਚੁਕਾਉਣ ਆਏ।
ਠੇਕਾ ਚੁਕਾਉਣਾ, ਕੀ ਗੱਲ ਹੋਈ? ਠੇਕਾ ਚੁਕਾਉਣਾ ਕੀ, ਤੁਹਾਨੂੰ ਕੋਈ ਪ੍ਰੋਬਲਮ ਹੈ? ਕੀ ਸਮੱਸਿਆ ਤੁਹਾਡੀ?
ਲੰਘਦੇ ਵੜਦੇ ਆ ਜੀ।
ਧੀਆਂ ਭੈਣਾਂ
ਸਾਰੇ ਲੰਘਣ ਨੂੰ ਨਹੀਂ ਹੁੰਦਾ।
ਹਾਂਜੀ, ਅੱਛਾ ਜੀ,
ਤਾਂ ਕਰਕੇ ਵੀ ਅਸੀਂ ਠੇਕਾ ਚੁਕਾਉਣਾ ਚਾਹੁੰਦੇ ਆ। ਕਦੇ ਬੱਲਾ ਤੇ ਲੈ ਜਾਣ, ਜਿੱਥੇ ਲੈ ਜਾਣਾ ਹੋਊਗਾ ਲੈ ਜਾਣ ਆਪਣਾ, ਜਿੱਧਰ ਮਰਜ਼ੀ ਲੈ ਜਾਣ ਇਹ।
ਹਾਂਜੀ, ਜਿੱਥੇ ਮਰਜ਼ੀ ਲੈ ਜਾਣ।
ਤੁਹਾਨੂੰ ਵੀ ਕੋਈ ਸਮੱਸਿਆ ਠੇਕੇ ਦੀ ਇੱਥੇ? ਕੀ ਸਮੱਸਿਆ ਤੁਹਾਡੀ ਇੱਥੇ?
ਠੇਕਾ ਚੱਕ ਹੋਣਾ ਚਾਹੀਦਾ ਜੀ।
ਇੱਧਰ ਨੂੰ ਆ ਬਈ ਸੈਰ ਕਰ।
ਲੰਘਦੇ ਵੜਦੇ ਆ ਚਲੋ ਬੰਦਾ ਕਿਤੇ ਉਧਰ ਜਿੱਥੇ ਮਰਜ਼ੀ ਰੱਖ ਲੈਣ, ਜਿੱਥੇ ਮਰਜ਼ੀ ਉਧਰ ਲੰਘਦੀ ਵੜਦੀ ਸਾਰੀ ਦੁਨੀਆ, ਏਦਾਂ ਥੋੜ੍ਹਾ ਹੈਗੀ।
ਹਾਂ, ਜਿੱਥੇ ਮਰਜ਼ੀ ਰੱਖ।
ਹਰੇਕ ਨੂੰ ਪ੍ਰੋਬਲਮ ਹੀ ਆ, ਹੋਰ ਕੀ।
ਪ੍ਰੋਬਲਮ ਕੀ ਹੈ ਇੱਥੇ?
ਪ੍ਰੋਬਲਮ ਏਦਾਂ ਲੰਘਦੇ ਵੜਦੇ ਹੁਣ ਸਾਰੇ ਧੀਆਂ ਭੈਣਾਂ ਆਪਣੇ।
ਸ਼ਰਾਬੀ ਉੱਥੇ।
ਹਾਂ, ਹੋਰ।
ਭਾਜੀ, ਸਾਨੂੰ ਇਹੀ ਪ੍ਰੋਬਲਮ ਆ।